ਪੰਜਾਬ ਵਿੱਚ ਨਸ਼ਾ ਤਸਕਰਾ ਵਿਰੁੱਧ ਸਰਕਾਰ ਅਤੇ ਪੁਲਿਸ ਸਖਤਾਈ ਜਾਰੀ ਹੈ ਜਿਸ ਦੇ ਤਹਿਤ ਲੰਬੇ ਸਮੇਂ ਤੋਂ ਨਸ਼ਾ ਤਸਕਰਾ ਨਕਰਾਂ ਨੂੰ ਪ੍ਰਸ਼ਾਸਨ ਵੱਲੋਂ ਟਾਇਆ ਜਾ ਰਿਹਾ ਹੈ ਅੱਜ ਬਰਨਾਲਾ ਦੇ ਕਸਬਾ ਤਰਨਤੋਲਾ ਵਿਖੇ ਪੁਲਿਸ ਵੱਲੋਂ ਇੱਕ ਨਸ਼ਾ ਤਸਕਰੀ ਕਰਨ ਵਾਲੇ ਪਰਿਵਾਰ ਦੀ ਦੁਕਾਨ ਨੂੰ ਟਾਇਆ ਗਿਆ ਇਹ ਦੁਕਾਨ ਨਸ਼ੇ ਦੀ ਕਮਾਈ ਕਰਕੇ ਨਜਾਇਜ਼ ਤਰੀਕੇ ਨਾਲ ਤਰਨਤੋਲਾ ਦੀ ਦਾਣਾ ਮੰਡੀ ਵਿੱਚ ਬਣਾਈ ਗਈ ਸੀ ਇਹ ਨਜਾਇਜ਼ ਪ੍ਰਾਪਰਟੀ ਮਾਰਕੀਟ ਕਮੇਟੀ ਤਰਨਤੋਲਾ ਵੱਲੋਂ ਟਾਹੀ ਗਈ ਹੈ ਅੱਜ ਬਨਾਲਾ ਦੇ ਜਿਸ ਪਰਿਵਾਰ ਦੀ ਦੁਕਾਨ ਢਾਈ ਗਈ ਹੈ ਉਸ ਪਰਿਵਾਰ ਉੱਪਰ ਨਸ਼ਾ ਵੇਚਣ ਦੇ 5 ਮਾਮਲੇ ਦਰਜ ਹਨ। ਦਾਣਾ ਮੰਡੀ ધਨੋਲਾ ਦੇ ਵਿੱਚ ਖੜੇ ਆ। ਇੱਥੇ ਇੱਕ ਨਾਜਾਇਜ਼ ਉਸਾਰੀ ਦਾ ਮਾਮਲਾ ਸੀਗਾ। ਉਸਾਰਾਣੀ ਵਾਈਫ ਆਫ ਬੀਰਬਲ ਇਹਨਾਂ ਵੱਲੋਂ ਦਾਣਾ ਮੰਡੀ ਦੇ ਵਿੱਚ ਇੱਕ ਦੁਕਾਨ ਪਾਇਆ ਗਿਆ ਸੀ ਜੋ ਬਿਲਕੁਲ ਨਾ ਬਾਅਦ ਵੈਰੀਫਾਈ ਮੈਰੀਫੀਕੇਸ਼ਨ ਨਾਜਾਇਜ਼ ਪਾਇਆ ਗਿਆ। तो मार्केट कमेटी धनौला वालों सू इंटरमेस आए थी कि इन ढाना है यदि सारी वेरीफिकेसन की गई थी ड्यू प्रोसैस ऑफ लॉ को फॉलो करते हुए इन्होंने नोटिस दिता गया जो इन वलों कोई भी तसली बक्स डिस्कस नहीं की गई उस तो बाद ढाया जा रहा है तुम तो बैकग्राउंड से देख सकते हो कि एक कंपलीट दुकान ढाया गया है एक कॉमरशियल प्रोपर्टी जी और बिच मतलब बेसिकली जरा अनाज मंडी धनौला द ਇਨਾਂ ਦੇ ਵਿੱਚ ਹੀ ਸੀਗਾ ਉਸੇ ਰਾਨੇ ਦੇ ਖਲਾਫ ਪੰਜ ਤੋਂ ਵੱਧ ਐਨਡੀਪੀਐਸ ਦੇ ਪਰਚੇ ਹਨ ਪਿਛਲਾ ਲਾਸਟ ਪਰਚਾ 2024 ਦਾ ਹੈ ਉਹਦੇ ਵਿੱਚ ਨਾ ਫਿਲਹਾਲ ਹੀ ਬੇਲ ਤੇ ਬਾਹਰ ਹੈ ਜੀ ਸਰ ਅਕੀ ਮੈਂਸ਼ਾ ਦੇ ਕੇ ਘਟਾਏ ਕਿਨੇ ਪਹਿਲੀ ਵਾਰ ਕਮਰਸ਼ਲ ਪ੍ਰਾਪਰਟੀ ਹੈ ਇਸ ਤਨਾ ਹੋਰ ਵੀ ਅਸੀਂ ਵੈਰੀਫਾਈ ਕਰ ਰਹੇ ਜੀ ਮਤਲਬ ਸਾਡੇ ਵੱਲੋਂ ਪ੍ਰੋਪਰ ਡਾਟਾਬੇਸ ਮੇਨਟੇਨ ਕਰਕੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਸੰਬੰਧਿਤ ਵਿਭਾਗ ਦੇ ਵੱਲੋਂ ਜਦੋਂ ਵੀ ਸਾਨੂੰ ਇਨਫੋਮੇਸ਼ਨ ਆਂਦੀ ਹੈ ਅਸੀਂ ਡਿਊ ਪ੍ਰੋਸੈਸ ਆਫ ਲਾ ਨੂੰ ਫੋਲੋ ਕਰਦੇ ਹਾਂ

ਕਿੰਨੇ ਮਕਦਮੇ ਸਾਰੇ ਪੰਜ ਤੋਂ ਬੰਦੇ ਜੀ ਜਨਰਲ ਕਰਦੀ ਰਿਹਾਸ਼ੀ ਪ੍ਰਾਪਰਟੀ ਵੀ ਚੈੱਕ ਕੀਤੀ ਜਾਂਦੀ ਹੁਸਾਰਾ ਵੈਰੀਫਾਈ ਕਰ ਰਹੇ ਜੀ ਇਹ ਇਲੀਗਲ ਆਇਆ ਸੀ ਇਸ ਕਰਕੇ ਨੂ ਰਹਾ ਗਿਆ ਜੀ ਨਗਰ ਕੌਂਸਲ ਵੱਲੋਂ ਕੀਤਾ ਗਿਆ ਕਿ ਮਾਰਕੀਟ ਕਮੇਟੀ ਧਮਨਣਾ ਵੱਲੋਂ ਜੀ ਮੈਂ ਜੀ ਬੀਰਿੰਦਰ ਸਿੰਘ ਸਿੱਧੂ ਜ਼ਿਲ੍ਹਾ ਮੰਡੀ ਅਫਸਰ ਬਰਨਾਲਾ ਸਾਡੇ ਮਾਰਕੀਟ ਕਮੇਟੀ ਧਨੌਦਾ ਦੇ ਅੰਡਰ ਕਾਫੀ ਇਥੇ ਨਜਾਇਜ਼ ਕਬਜ਼ੇ ਹੋਏ ਹੋਏ ਆ ਕੁਸ਼ਕ ਦੇ ਵਿਧੂ ਕਾਨੂੰਨੀ ਕਰ ਬਈ ਚੱਲ ਰਹੀ ਆ ਇਹਦਾ ਸਾਨੂੰ ਪਤਾ ਲੱਗਿਆ ਸੀ ਵੀ ਇਹ ਇਨਵੋਲਵਡ ਹੈਗੇ ਆ ਅਸੀਂ ਇਹਦੇ ਬਾਰੇ ਇਨਟੀਮੇਟ ਕੀਤਾ ਜਦੋਂ ਪ੍ਰਸ਼ਾਸਨ ਨੂੰ ਤੇ ਜਦੋਂ ਉਹਨਾਂ ਨੇ ਪੁਲਿਸ ਨਾਲ ਆਈ ਆ ਆਪ ਕਰਕੇ ਜਦੋਂ ਦੇਖਿਆ ਵੀ ਇਹ ਨਸ਼ੇ ਦੇ ਵੇ ਕੰਮ ਚੰਬੋਲਡਾ ਤਾਂ ਉਹਨਾਂ ਵੱਲੋਂ ਪੁਲਿਸ ਵੱਲੋਂ ਇਹ ਜੋ ਬੰਦੀ ਕਾਰਵਾਈ ਕੀਤੀ ਗਈ ਹੈ ਸਰ ਜੀ ਇਹਨੀ ਪ੍ਰੋਪਰਟੀ ਹੀ ਇੱਕ ਹੋਰ ਵੀ ਐਸ ਤਰ੍ਹਾਂ ਦੀ ਪ੍ਰੋਪਰਟੀ ਆ ਪ੍ਰੋਪਰਟੀਆਂ ਤੇ ਇਹ ਨਜਾਇਜ਼ ਕਬਜ਼ੇ ਹੋਰ ਵੀ ਹੈਗੇ ਆ ਉਹਨਾਂ ਦੇ ਕੋਰਟ ਕੇਸ ਚੱਲ ਰਹੇ ਆ ਪਰ ਇਹ ਦਾ ਸਪੈਸੀਫਿਕਲੀ ਮਤਲਬ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਹਦੇ ਬੇਸ ਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲਦੇ ਪਰ ਇਹ ਤਾਂ ਕਾਫੀ ਟਾਈਮ ਪੁਰਾਣੀ ਹੈ ਜੀ ਇਹ ਤਾਂ ਮਤਲਬ ਜਿੰਨੇ ਕਿੱਥੇ ਕਬਜ਼ੇ ਹੈਗੇ ਆ ਇਹ ਮੰਡੀ ਦੀ ਐਕੁਇਜ਼ੀਸ਼ਨ ਤੋਂ ਪਹਿਲਾਂ ਦੇ ਚ ਹੈਗੇ ਆ ਇੱਥੇ ਆਲ ਨਮਾਜ਼ੀ ਜਿਹੜਾ ਹੈਗਾ ਉਹ ਕਬਜ਼ਾ ਹੋ ਰਿਹਾ ਉਹਦੇ ਵੱਲ ਨਹੀਂ ਨਹੀਂ ਉਹ ਕਬਜ਼ਾ ਨਹੀਂ ਉਹ ਦਾ ਇਹਨਾਂ ਦੇ ਕਬਜ਼ਾ ਪਹਿਲਾਂ ਦਾ ਹੀ ਹੈ ਇਹਨਾਂ ਦੇ ਜਿਹੜੀ ਕਾਰਵਾਈ ਚੱਲ ਰਹੀ ਹੈ ਜਿਹੜੀ ਆਪਣੀ ਪੀਪੀ ਐਕਟ ਤੇ ਅਸੀਂ ਕੇਸ ਲਾਏ ਹੋਏ ਆ ਇਹਦੇ ਚ ਸਿਰਫ ਇਹਨਾਂ ਦੀ ਆਕੰਧ ਟਹੀ ਸੀ ਇਹਨਾਂ ਨੇ ਉਹੋ ਹੀ ਕੰਧ ਦੁਬਾਰੇ ਕਰ ਰਹੇ ਆ ਤੇ ਉਹਦੇ ਚ ਇਹ ਨਵਾਂ ਕਬਜ਼ਾ ਨਹੀਂ ਹੈ ਇਹ ਸਾਰੇ ਹੈ ਪੁਰਾਣੀ ਹੈ ਇਸ عورت ਦੇ ਘਰ ਤੇ ਵੀ ਕੋਈ ਚੱਲ ਰਿਹਾ ਹੈ ਜਲਵਾਤ ਵੀ ਨੇ ਘਰ ਬਿਟਾਉਣਾ ਉਹਦਾ ਨਹੀਂ ਕਾਨ ਸੀਗਾ ਉਹਦਾ ਘਰ ਵੀ ਹੈਗਾ ਘਰ ਬਾਹਰੇ ਨਹੀਂ ਸਾਨੂੰ ਇਨਫਾਰਮੇਸ਼ਨ ਹੈ ਘਰ ਨਹੀਂ ਇਹਦਾ ਹੈ ਘਰ ਤਾਂ ਇਹ ਅੱਗੇ ਕਿਸੇ ਨੂੰ ਵੇਚ-ਬੋਚ ਗਈ ਜੋ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਜਿਹੜਾ ਮੌਜੂਦਾ ਜੋ ਉੱਥੇ ਬੰਦਾ ਰਹਿ ਰਿਹਾ ਉਹਦੇ ਖਿਲਾਫ ਅਸੀਂ ਪੀਪੀਐਕਟ ਚ ਲਾਇਆ ਰਿਹਾ ਹੈ ਜੰਡ ਸਿੰਘ ਦਾਣਾ ਮੰਡੀ ਜੀ ਕੀ ਕਹਿਣਾ ਚਾਹੁੰਦਾ ਅੱਜ ਇੱਕ ਨਸ਼ਾ ਤਸ ਮੈਂ ਅੱਜ ਤੱਕ ਜੋ ਕੁਝ ਕਹਿਣਾ ਹੈ ਸੱਚ ਜਾਣ ਕੇ ਕਹਿਣਾ ਪਰਮਾਤਮਾ ਦੇ ਨਾਮੇ ਨਸ਼ਾ ਵਿਚਾਰਣ ਨੇ ਜੋ ਕੰਮ ਕੀਤਾ ਵਧੀਆ ਕੀਤਾ ਜਿੰਨੇ ਵੀ ਪੰਜਾਬ ਦੇ ਵਿੱਚ ਨਸ਼ੇ ਵੇਚਣ ਵਾਲੇ ਨੇ ਜਵਾਕਾਂ ਦੇ ਜਾਨਾਂ ਲੈਂਦੇ ਨੇ ਉਹਨਾਂ ਦੀ ਸਾਰੀ ਹੋਈ ਘਰ ਟੈਣ ਦੀ ਟਾੜੇ ਚਾਹੀਦੇ ਨਹੀਂ ਉਹਨਾਂ ਨੂੰ ਜ਼ਮਾਨਤ ਤੇ ਹਾਈ ਕੋਰਟ ਦੇ ਵਿੱਚੋਂ ਵੀ ਨਹੀਂ ਹੋਣੀ ਚਾਹੀਦੀ ਜਿਵੇਂ ਇਹ ਦੁਕਾਨ ਟਾਹੀ ਗਈ ਆ ਉਸਾ ਰਾਣੀ ਦੀ ਲੱਗਦਾ ਕਿ ਇਹਦਾ ਘਰ ਵੀ ਆ ਜਿਹੜਾ ਉਹ ਵੀ ਟਾਉਣਾ ਉਹਦਾ ਘਰ-ਵਾਰ ਵੀ ਟਾਇਆ ਜਾਵੇ ਨਸ਼ਾ ਪੱਤਾ ਬਹੁਤ ਕਰਦੀ ਸੀ ਦੋ ਤਿੰਨ ਮੁੰਡਿਆਂ ਨੇ ਜਾਨਾਂ ਵੀ ਲੈ ਲਿਆ ਉਸਾ ਰਾਣੀ ਨੇ ਇਹ ਤਾਂ ਕਾਰ ਵੀ ਟਾਇਆ ਜਾਵੇ ਤੇ ਇਹਦੀ ਹਾਈ ਕੋਰਟ ਤੋਂ ਜ਼ਮਾਨਤ ਵੀ ਰੱਤੀ ਦਿੱਤੀ ਜਾ